ਸੀਏ ਅਤੇ ਡਾਕਟਰ ਡੇ ਦੇ ਮੌਕੇ ਤੇ ਰੋਟਰੀ ਕਲੱਬ ਰਾਜਪੁਰਾ ਵੱਲੋਂ ਵਿਸ਼ੇਸ਼ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਸੰਦੀਪ ਗੁੜਵਾਨੀ ਨੇ ਕਲੱਬ ਦੇ 2025 ਤੇ 26 ਸਾਲ ਦੇ ਲਈ ਨਵੇਂ ਪ੍ਰਧਾਨ ਵਜੋਂ ਆਪਣਾ ਚਾਰਜ ਸੰਭਾਲਿਆ। ਉਹਨਾਂ ਨੇ ਆਪਣੇ ਕਾਰਜਕਾਲ ਦੀ ਸ਼ੁਰੂਆਤ ਰਾਜਪੁਰਾ ਦੀ ਕ੍ਰਿਸ਼ਨਾ ਗਊਸ਼ਾਲਾ ਦੇ ਵਿੱਚ ਗਊ ਮਾਤਾ ਦੀ ਸੇਵਾ ਕਰਕੇ ਕੀਤੀ, ਜਿਸ ਨੂੰ ਕਿ ਕਲੱਬ ਦੇ ਵੱਲੋਂ ਰੂਹਾਨੀ ਸ਼ੁਰੂਆਤ ਦੇ ਵਜੋਂ ਵੇਖਿਆ ਗਿਆ। ਇਸ ਮੌਕੇ ਰੋਟਰੀ ਕਲੱਬ ਦੇ ਨਵੇਂ ਪ੍ਰਧਾਨ ਸੰਦੀਪ ਗੁੜਵਾਨੀ ਨੂੰ ਉਹਨਾਂ ਦੀ ਕੁਰਸੀ ਤੇ ਬਿਠਾਉਣ ਦੇ ਵਾਸਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਰੋਟਰੀਅਨ ਸ਼੍ਰੀ ਪ੍ਰਦੀਪ ਚਹਿਲ ਨੇ ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ। ਇਸ ਮੌਕੇ ਰੋਟਰੀ ਕਲੱਬ ਦੇ ਵੱਲੋਂ ਸ਼੍ਰੀ ਪ੍ਰਦੀਪ ਚਹਿਲ ਨੂੰ ਵਿਸ਼ੇਸ਼ ਸਨਮਾਨ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਰੋਹ ਦੇ ਦੌਰਾਨ ਸ਼ਹਿਰ ਦੇ ਪ੍ਰਮੁੱਖ ਡਾਕਟਰਾਂ ਤੇ ਚਾਰਟਰਡ ਅਕਾਊਂਟੈਂਟਸ ਨੂੰ ਉਹਨਾਂ ਦੀ ਸਮਾਜਿਕ ਸੇਵਾ ਲਈ ਸਨਮਾਨਿਤ ਕੀਤਾ ਗਿਆ। ਕਲੱਬ ਦੇ ਸੈਕਟਰੀ ਪਵਨ ਸ਼ਰਮਾ ਨੇ ਮਹਿਮਾਨਾਂ ਅਤੇ ਸਦੱਸਿਆਂ ਦਾ ਧੰਨਵਾਦ ਕੀਤਾ। ਕਿਹਾ ਕਿ ਰੋਟਰੀ ਕਲੱਬ ਹਮੇਸ਼ਾ ਹੀ ਲੋੜਵੰਦਾਂ ਦੀ ਸੇਵਾ, ਸਿੱਖਿਆ ਤੇ ਸਿਹਤ ਸੰਬੰਧੀ ਯਤਨਾਂ ਦੇ ਵਿੱਚ ਅੱਗੇ ਰਹਿਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਰੋਟਰੀ ਕਲੱਬ ਦੇ ਨਵੇਂ ਪ੍ਰਧਾਨ ਅਤੇ ਹੋਰਾਂ ਦਾ ਕੀ ਕੁਝ ਕਹਿਣਾ ਸੀ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਮੈਂ ਅੱਜ ਦੇ ਦਿਨ ਦੀ ਸਾਰਿਆਂ ਤੋਂ ਪਹਿਲੇ ਤੁਹਾਡੇ ਇੱਕ ਸਭ ਤੋਂ ਪਹਿਲੇ ਮੈਂ ਪ੍ਰੈਸ ਦਾ, ਮੀਡੀਆ ਦਾ, ਆਪਣੇ ਛੋਟੇ ਭਰਾ sandeepchaudhary ਜੀ ਦਾ, ਆਪਣੇ ਸਾਰੇ ਕਲੱਬ ਵੱਲੋਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ, ਜਿਹੜੇ ਸਾਡੇ ਛੋਟੇ ਜਿਹੇ ਮੈਸੇਜ 'ਤੇ, ਇੱਕ ਸ਼ਾਰਟ ਮੈਸੇਜ 'ਤੇ, ਇੱਕ ਛੋਟੀ ਜਿਹੀ ਕਾਲ 'ਤੇ ਜਿਹੜੇ ਆ ਕੇ ਸਾਡੇ ਇਸ ਪ੍ਰੋਗਰਾਮ ਨੂੰ ਬੜਾ ਸਭ ਦੇ ਅੱਗੇ ਲੈ ਕੇ ਜਾਂਦੇ ਨੇ। ਤੇ ਉਸ ਤੋਂ ਬਾਅਦ ਮੈਂ ਇਹ ਕਹਾਂਗਾ ਵੀ ਇਹ ਸਾਡੇ ਕਲੱਬ ਦੀ ਜਿਹੜੀ ਸ਼ੁਰੂਆਤ ਹੈ, ਅੱਜ ਪਹਿਲਾ ਦਿਨ ਹੈ ਸਾਡਾ, ਤੇ ਉਹਦੇ ਨਾਲ ਹੀ ਇਹ ਡਾਕਟਰ ਡੇ ਹੈ ਤੇ ਨਾਲ ਹੀ ਇਹ ਸੀਏ ਡੇ ਹੈ। ਤੇ ਸਾਡਾ ਕਲੱਬ ਇਹਨੂੰ ਹਰ ਸਾਲ ਇਸੀ ਦਿਨ ਤੋਂ ਅਸੀਂ ਪਹਿਲੇ ਗਊਸ਼ਾਲਾ ਜਾ ਕੇ ਗਊ ਮਾਤਾ ਦਾ ਆਸ਼ੀਰਵਾਦ ਲੈ ਕੇ ਉਸ ਤੋਂ ਬਾਅਦ ਇਸ ਕਾਰਜਕ੍ਰਮ ਨੂੰ ਸ਼ੁਰੂਆਤ ਕਰਦੇ ਹਾਂ। ਤੇ ਮੈਂ ਆਏ ਹੋਏ ਆਪਣੇ ਸਾਰੇ ਦੋਸਤਾਂ ਦਾ, ਜਿਹੜੇ ਅੱਜ ਦੇ ਦਿਨ ਦੇ ਵਿੱਚ ਇੰਨੀ ਮੀਂਹ, ਇੰਨੀ ਬਰਸਾਤ ਦੇ ਵਿੱਚ, ਇਸ ਮੌਸਮ ਦੇ ਵਿੱਚ ਆਪਣਾ ਟਾਈਮ ਕੱਢ ਕੇ ਆਏ ਨੇ, ਸਾਡੇ ਆਪਣਾ ਪ੍ਰਦੀਪ ਚਹਿਲ ਜੀ, ਪ੍ਰਦੀਪ ਨੰਦਾ ਜੀ, ਸਾਡੇ ਡਾਕਟਰ ਸਰਬਜੀਤ ਜੀ, ਡਾਕਟਰ ਲੌਂਗੀਆ ਜੀ, ਡਾਕਟਰ ਸਨੀ ਸਿੰਗਲਾ ਜੀ, ਸਾਡੇ ਮੈਡਮ ਸੀਏ ਜੀ, ਰਕੇਸ਼ ਸਿੰਗਲਾ ਜੀ, ਸਾਰਿਆਂ ਦਾ ਮੈਂ ਦਿਲੋਂ ਤੋਂ ਧੰਨਵਾਦ ਕਰਦਾ, ਜਿਹੜੇ ਇਸ ਮੌਸਮ ਦੇ ਵਿੱਚ ਵੀ ਇੰਨੀ ਮੀਂਹ ਬਰਸਾਤ ਦੇ ਵਿੱਚ ਆਉਣਾ ਸਾਡਾ ਇੱਕ ਮਾਣ ਰੱਖਣ ਵਾਲੀ ਗੱਲ ਹੈ। ਇਸ ਚੀਜ਼ ਨੂੰ ਮੈਂ ਬਹੁਤ ਧੰਨਵਾਦ ਕਰਦਾ ਸਭ ਦਾ। ਤੇ ਆਪਣੀ ਟੀਮ ਦਾ ਤਹਿ ਦਿਲੋਂ ਇੱਕ ਜਿਵੇਂ ਕਹਿੰਦੇ ਆ ਨਾ ਵੀ ਬਹੁਤ ਹੀ ਜਿਹਨੂੰ ਜੋ ਮੈਨੂੰ ਰਿਸਪੌਂਸ ਮਿਲ ਰਿਹਾ ਹੈ, ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਪਵਨ ਜੀ ਦਾ, ਜਿਹੜੇ ਇਸ ਕੰਮ ਨੂੰ ਪਿਛਲੇ ਸਾਲ ਦੀ ਤਰ੍ਹਾਂ ਹੋਰ ਅੱਗੇ ਲੈ ਕੇ ਮੇਰਾ ਜਿਹੜਾ ਸਹਿਯੋਗ ਦੇਣਗੇ ਤੇ ਸਾਰੇ ਰੋਟਰੀ ਕਲੱਬ ਦਾ।
ਆਉਣ ਵਾਲੇ ਦਿਨਾਂ ਦੇ ਵਿੱਚ ਰੋਟਰੀ ਕਲੱਬ ਰਾਜਪੁਰਾ ਜਿਹੜਾ ਆਪਣੇ ਜਿਹੜੀਆਂ ਪਿਛਲੀਆਂ ਪ੍ਰਥਾ ਇਹਨਾਂ ਦੀ ਚੱਲਦੀ ਰਹੀ ਹੈ ਪ੍ਰਥਾ, ਜਿਵੇਂ ਬਲੱਡ ਡੋਨੇਸ਼ਨ ਕੈਂਪ ਹੋ ਗਏ, ਮੈਡੀਕਲ ਕੈਂਪ ਹੋ ਗਏ, ਲਿੰਬਸ ਦਾ ਕੈਂਪ ਹੋ ਗਏ ਜਾਂ ਜਿਹੜੇ ਸਪੋਰਟਸ ਵੀਕ ਹੋ ਗਿਆ ਅਸੀਂ ਲਗਾਉਂਦੇ ਹਾਂ ਬਹੁਤ ਵੱਡਾ, ਤੁਹਾਨੂੰ ਜਾਣਕਾਰੀ ਹੋਈ ਸੰਦੀਪ ਜੀ, ਤੇ ਇਹ ਸਾਰੇ ਤਾਂ ਚੱਲਦੇ ਹੀ ਰਹਿਣਗੇ। ਇਹ ਐਜ਼ it is continue ਰੱਖਾਂਗੇ ਅਸੀਂ, ਉਸ ਪ੍ਰਥਾ ਨੂੰ ਜਾਰੀ ਰੱਖਾਂਗੇ। ਉਸ ਦੇ ਨਾਲ ਦੋ ਤਿੰਨ ਬਹੁਤ ਵੱਡੇ ਅੱਛੇ ਪ੍ਰੋਜੈਕਟਸ ਜਿਹੜੇ ਆ ਸਾਡੇ ਪ੍ਰੈਜ਼ੀਡੈਂਟ ਸੰਦੀਪ ਗੁੜਵਾਨੀ ਜੀ ਵੱਲੋਂ ਜਿਹੜੇ ਆ ਉਹ ਪ੍ਰਪੋਜ਼ ਕੀਤੇ ਗਏ ਆ ਬੋਰਡ ਦੇ ਵਿੱਚ, ਉਹ ਜਿਵੇਂ ਹੀ ਕਲੀਅਰ ਹੁੰਦੇ ਨੇ, ਪਾਸ ਹੁੰਦੇ ਨੇ ਜਾਂ ਸਾਡੇ ਫੈਸਲਾ ਜਿਹੜਾ ਬਣਦਾ, ਜਿਹੜਾ ਸਲਾਹ ਜਿਹੜੀ ਬਣਦੀ, ਉਹ ਫਿਰ ਤੁਹਾਡੇ ਅੱਗੇ ਰੱਖਾਂਗੇ। ਬਹੁਤ ਅੱਛੇ ਪ੍ਰੋਜੈਕਟਸ ਜਿਹੜੇ ਇਸ ਸਾਲ ਦੇ ਵਿੱਚ ਕਰਨ ਜਾ ਰਹੇ।
ਤਾਂ ਇਹ ਕਹਿਣਾ ਚਾਹੂੰਗਾ, ਕਹਿੰਦੇ ਆ ਆਗਾਜ਼ ਤੋਂ ਅੱਛਾ ਹੈ ਅੰਜਾਮ ਖੁਦਾ ਜਾਣੇ, ਪਰ ਅੱਜ ਆਗਾਜ਼ ਵੀ ਅੱਛਾ ਹੈ ਤੇ ਅੰਜਾਮ ਵੀ ਵਧੀਆ ਰਹੂਗਾ, ਕਿਉਂਕਿ ਸਾਡੇ ਸੰਦੀਪ ਗੁੜਵਾਨੀ ਜੀ ਜਿਹੜੇ ਬਹੁਤ ਹੀ ਐਨਰਜੈਟਿਕ ਹੈ ਔਰ 24x7 ਲੋਕਾਂ ਦੀ ਮਦਦ ਵਾਸਤੇ ਹਾਜ਼ਰ ਰਹਿੰਦੇ ਹੈ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਔਰ ਡਾਕਟਰਸ ਡੇ ਔਰ ਸੀਏ ਡੇ ਤੇ ਸਾਰਿਆਂ ਨੂੰ ਵਧਾਈ ਦਿੰਦਾ। ਰੋਟਰੀ ਕਲੱਬ ਚੜ੍ਹਦੀਆਂ ਕਲਾ 'ਚ ਰਹੂਗਾ, ਵਾਹਿਗੁਰੂ ਦੀ ਪ੍ਰਮਾਤਮਾ ਦੀ ਕਿਰਪਾ ਰਹੂਗੀ ਔਰ ਸੰਦੀਪ ਗੁੜਵਾਨੀ ਦੇ ਵਿੱਚ ਪ੍ਰਧਾਨਗੀ 'ਚ ਅਸੀਂ ਬਹੁਤ ਵਧੀਆ ਕੰਮ ਕਰਾਂਗੇ ਰੋਟਰੀ ਕਲੱਬ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਗੁੜਵਾਨੀ ਸਾਹਿਬ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸੀਏ ਡੇ ਤੇ ਡਾਕਟਰ ਡੇ ਵਾਲੇ ਦਿਨ ਸਾਨੂੰ ਬੁਲਾਇਆ। ਵੈਸੇ ਤਾਂ ਹਰ ਸਾਲ ਹੀ ਇਹ ਹੁੰਦਾ ਕਿ 1 ਜੁਲਾਈ ਨੂੰ ਸੈਲੀਬ੍ਰੇਟ ਕਰਦੇ ਹਾਂ। 4-5 ਪਹਿਲਾਂ ਨਹੀਂ ਹੁੰਦਾ ਸੀ ਮੇਰੇ ਟਾਈਮ 'ਚ, ਹੁਣ 4-5 ਸਾਲ ਤੋਂ ਤਕਰੀਬਨ ਇਹ ਰੈਗੂਲਰ ਚੱਲ ਰਿਹਾ। 1 ਜੁਲਾਈ ਤੋਂ ਸਾਡੀ ਸੀਏ ਦਾ ਜਿਹੜਾ ਹੈ ਇਹ Institute of Chartered Accountant of India, New Delhi, ਉੱਥੇ ਉਹਦੀ ਸ਼ੁਰੂਆਤ ਹੋਈ ਸੀ 1 ਜੁਲਾਈ 1949, ਤੇ ਉਸ ਤੋਂ ਬਾਅਦ ਇਹ ਰੈਗੂਲਰ ਚੱਲਦਾ ਆ ਰਿਹਾ। ਮੈਂ ਇੰਨਾ ਕੁ ਜ਼ਰੂਰ ਕਹਾਂਗਾ ਕਿ ਪਹਿਲਾਂ ਜੋ ਸੀਏ ਦੀ ਵਰਕਿੰਗ ਸੀ, ਅੱਜ ਉਹ ਨਹੀਂ ਹੈ। ਪਹਿਲਾਂ ਸੀਏ ਦੀ ਵਰਕਿੰਗ ਬਹੁਤ ਲਾਈਟ ਹੁੰਦੀ ਸੀ। ਅਸੀਂ ਲੋਕ ਈਵਨ ਸੀਏ ਦਾ ਕੰਮ, ਕੰਪਨੀ ਸੈਕਟਰੀ ਦਾ ਕੰਮ ਸਭ ਸੀਏ ਦੇ ਆਫਿਸ 'ਚ ਹੁੰਦਾ ਸੀ। ਅੱਜ ਦੇ ਦਿਨ ਇੰਨੀ ਕੁ ਕੰਪਲੀਕੇਸੀ ਆ ਚੁੱਕੀ ਹੈ ਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਇਨਫੋਰਮੇਸ਼ਨ ਹੈ ਜਿਹੜੀ ਦੇਣੀ ਪੈਂਦੀ ਹੈ। ਸਾਰਾ ਸਿਸਟਮ ਆਨਲਾਈਨ ਹੋ ਗਿਆ ਹੈ, ਸਾਰਾ ਸਿਸਟਮ ਫੇਸਲੈਸ ਹੋ ਗਿਆ ਹੈ। ਉਹ ਫੇਸਲੈਸ ਹੋਣ ਦੇ ਕਾਰਨ ਅੱਜ ਕੋਈ ਵੀ ਤੁਸੀਂ ਇਨਫੋਰਮੇਸ਼ਨ ਦੇਣੀ ਹੈ, ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਕੁਝ ਦੇ ਰਹੇ ਹੋ, ਅੱਗੇ ਐਕਸੈਪਟ ਹੋਏਗੀ ਜਾਂ ਨਹੀਂ ਹੋਏਗੀ। ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਤਾਂ ਇਹ ਕਹਿੰਦਾ ਹੋਇਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸੀਏ ਡੇ ਮਨਾਇਆ, ਡਾਕਟਰ ਡੇ ਮਨਾਇਆ ਤੇ ਬਹੁਤ ਬਹੁਤ ਸ਼ੁਕਰੀਆ।
ਮੈਂ ਸਭ ਤੋਂ ਪਹਿਲੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਡਾਕਟਰਸ ਡੇ ਔਰ ਸੀਏ ਡੇ ਵਾਸਤੇ, ਔਰ ਨਾਲ ਮੈਂ ਕਲੱਬ ਨੂੰ ਧੰਨਵਾਦ ਕਰਦਾ ਹਾਂ ਕਿ ਹਰ ਸਾਲ ਉਹ ਡਾਕਟਰਸ ਔਰ ਸੀਏ ਨੂੰ ਬੁਲਾ ਕੇ ਉਹਨਾਂ ਦਾ ਮਾਣ ਵਧਾਉਂਦੇ ਹੈ, ਉਹਨਾਂ ਦਾ ਹੌਸਲਾ ਵਧਾਉਂਦੇ ਹੈ। ਮੈਂ ਇਸ ਨਵੀਂ ਚੁਣੀ ਹੋਈ ਟੀਮ ਨੂੰ ਅੱਛਾ ਕੰਮ ਕਰਨ ਵਾਸਤੇ ਬਹੁਤ ਬਹੁਤ ਔਰ ਅੱਛਾ ਕੰਮ ਦੀ ਉਮੀਦ ਕਰਕੇ ਇਹਨਾਂ ਨੂੰ, ਇਸ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਇਹ ਅੱਛੇ ਤੋਂ ਅੱਛੇ ਪ੍ਰੋਜੈਕਟ ਲੈ ਕੇ ਆਉਣਗੇ, ਸਾਡੇ ਜਿਹੜਾ ਵੀਕਰ ਸੈਕਸ਼ਨ ਹੈ ਉਸ ਵਾਸਤੇ ਕੰਮ ਕਰਨਗੇ ਤੇ ਹਰ ਬੰਦੇ ਦੀ ਭਲਾਈ ਵਾਸਤੇ ਜਿਹੜਾ ਹੈਗਾ ਜਨਰਲ ਭਲਾਈ ਔਰ ਰਾਜਪੁਰੇ ਦੇ ਜਿੰਨੇ ਭਲਾਈ ਵਾਸਤੇ ਪ੍ਰੋਜੈਕਟਸ ਹੈ ਉਹਨਾਂ ਨੂੰ ਲੈ ਕੇ ਆਉਣਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।